ਜਿਉਂ ਸ਼੍ਰੀ ਅਕਾਲਤਾਬ ਸਾਬ ਤੋਂ ਹੁਕਮਨਾਮਾ ਹੋਇਆ 20 2 ਦਸੰਬਰ ਨੂੰ ਜੀ 2024 ਨੂੰ ਉਹ ਦਿਨ ਬਦਨ ਜਿਹੜਾ ਉਹਦਾ ਕਾਣ ਹੁੰਦਾ ਰਿਹਾ ਜੀ ਲੀਰੋ ਲੀਰ ਕਰਕੇ ਰੱਖ ਦਿੱਤਾ ਬੜੀ ਰਾਤ ਮਿਲੀ ਸੀ ਸਾਰੀ ਕੌਮ ਨੂੰ ਸਾਰੇ ਪੰਜਾਬੀਆਂ ਨੂੰ ਕਿ ਹੁਕਮਨਾਮਾ ਹੁਣ ਹੋਇਆ ਹੁਣ ਇਹਨੂੰ ਮੋੜਿਆ ਨਹੀਂ ਜਾ ਸਕਦਾ ਜੀ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਸਾਰੇ ਬੂਟਾ ਸਿੰਘ ਜੀ ਵਰਗੇ ਗਿਆਨੀ ਜੈਲ ਸਿੰਘ ਜੀ ਵਰਗੇ ਸੁਰਜੀਤ ਸਿੰਘ ਜੀ ਬਰਨਾਲੇ ਵਰਗਿਆਂ ਨੇ ਐ ਹੁਕਮਨਾਮੇ ਨੂੰ ਪੂਰੀ ਪਾਬੰਦੀ ਨਾਲ ਨਿਭਾਇਆ ਤੇ ਲੋਕਾਂ 'ਚ ਇੱਕ ਗੱਲ ਸੀ ਪਰ ਅੱਜ ਦੀ ਪੀੜ੍ਹੀ ਨੇ ਨਹੀਂ ਸੀ ਦੇਖਿਆ ਜੋ ਦ੍ਰਿਸ਼ ਅੱਜ ਦੀ ਪੀੜ੍ਹੀ ਨੇ ਉਦੋਂ ਦੇਖਿਆ ਜੋ ਦੂਜੇ ਧਰਮਾਂ ਦੇ ਲੋਕਾਂ ਨੇ ਦੇਖਿਆ ਸਨਾਟਾ ਛਾਇਆ ਹੋਇਆ ਸੀ ਲੋਕਾਂ ਦੇ ਦੰਦ ਮੀਚੇ ਗਏ ਔਰ ਲੋਕਾਂ ਦੀ ਅੱਖਾਂ ਖੁੱਲ ਗਈਆਂ ਕਿ ਕੌਮ ਦੇ ਕੋਲ ਐਡਾ ਵਟਾ ਤਖਤ ਹੈ ਜਿੱਥੇ ਹਰ ਗੱਲ ਦੇ ਫੈਸਲੇ ਹੁੰਦੇ ਐ ਸਜਾਵਾਂ ਵੀ ਦਿੱਤੀਆਂ ਜਾਂਦੀਆਂ ਉਹਨਾਂ ਨੂੰ ਹੁਕਮ ਦਿੱਤਾ ਜਾਂਦਾ ਕੋਈ ਕਿੰਤੂ ਨਹੀਂ ਕਰ ਸਕਦਾ 노 ਅਪੀਲ 노 ਦਲੀਲ ਇਸ ਤਰ੍ਹਾਂ ਦੀ ਉਹ ਸ਼ਕਤੀ ਹੈ ਤੇ ਤੁਸੀਂ ਇਹ ਦੇਖੋ ਕਿ ਜੇ ਉਹਦੇ ਪਾਬੰਦ ਨਹੀਂ رہ ਸਕੇ ਜੇ ਉਹਨੂੰ ਮੁਨਕਰ ਹੋ ਗਏ ਜੇ ਉਹ ਤੋਂ ਭਗੌੜੇ ਹੋ ਗਏ ਤੇਰੇ ਮੇਰੇ ਵਰਗੇ ਕੌਣ ਹੈ ਜਿਹਨਾਂ ਦੇ ਬਚਨ ਪਾਲ ਸਕਦੇ ਸੋ ਅਸੀਂ ਉਸ ਗੱਲ ਨੂੰ ਲੈ ਕੇ ਤੁਰੇ ਆ ਕਿ ਜੋ ਉੱਥੇ ਹੁਕਮਨਾਮਾ ਹੋਇਆ ਅਸੀਂ ਉਹਦੇ ਅਨੁਸਾਰ ਚੱਲਣਾ ਹੈ ਭਾਵੇਂ ਸਾਡਾ ਕੌਮ ਕਿੰਨੀ ਚੱਲਦੀ ਹੈ ਕਿੰਨੀ ਨਹੀਂ ਚੱਲਦੀ ਪੰਜਾਬੀ ਕਿੰਨੇ ਕੁ ਤੁਰਦੇ ਆ ਕਿੰਨੇ ਨਹੀਂ ਤੁਰਦੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਝੂਟ ਦੀਆਂ ਨੀਹਾਂ ਤੇ ਨਹੀਂ ਉਸਰ ਦੇਣਾ ਅਸੀਂ ਸ਼੍ਰੋਮਣੀ ਅਕਾਲੀ ਦਲ ਕਿਉਂਕਿ ਇਹ ਸਾਡੇ ਬਜ਼ੁਰਗਾਂ ਦੇ ਖੂਨ ਚੋਂ ਬਣੀ ਪਾਰਟੀ ਹੈ ਬਜ਼ੁਰਗਾਂ ਨੇ ਬਹੁਤ ਵੱਡੇ ਤਸ਼ੱਦਦ ਚਲੇ ਸ਼੍ਰੋਮਣੀ ਗੁਰਦੁਆਰਾ ਪਰੋਂ ਤੱਕ ਕਮੇਟੀ ਹੋਣ ਚਾਹੀਦੀ ਉਹਦੀ ਸਾਰੀ ਪ੍ਰਕਿਰਿਆ ਨੂੰ ਬਾਹਰ ਲੋਕਾਂ ਤੱਕ ਪ੍ਰਚਾਰਨ ਲਈ ਵਾਰਡ ਬਣ ਕੇ ਸ਼੍ਰੋਮਣੀ ਕਾਲ ਦਲ ਨੇ ਕੰਮ ਕਰਨਾ ਸੀਗਾ ਤੇ ਇੱਕ ਮਹੀਨਾ ਬਾਅਦ 14 ਦਸੰਬਰ 1920 ਨੂੰ ਇਹ ਤਿਆਰ ਕੀਤੀ ਗਈ ਸੀ ਬੜਾ ਕੰਮ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ ਬੜਾ ਲੋਕਾਂ ਲਈ ਕੁਰਬਾਨੀਆਂ ਕੀਤੀਆਂ ਪਰ ਅੱਜ ਦੇ ਸਾਡੇ ਲੀਡਰ ਨੇ ਸਤਿਆਨਾਸ਼ ਕਰਕੇ ਰੱਖ ਦਿੱਤਾ ਲੋਕ ਸਾਰ ਤੇ ਦੁਖੀ ਐ ਸਾਨੂੰ ਪਿੰਡਾਂ ਚ ਨਹੀਂ ਸੀ ਵੜਨ ਦੇ ਅਸੀਂ ਬੜਾ ਕਿਹਾ ਪ੍ਰਧਾਨ ਜੀ ਲੋਕ ਸਾਨੂੰ ਨਫ਼ਰਤ ਕਰਨ ਲੱਪੇ ਐ ਕਿਰਪਾ ਕਰੋ ਆਪਾਂ ਸਾਰੇ ਮਾਫੀ ਮੰਗ ਲਈਏ ਜਾ ਕੇ ਲੋਕਾਂ ਦੀ ਆਵਾਜ਼ ਐ ਕਿ ਸ਼੍ਰੀ ਕਾਲਤਾ ਸਾਹਿਬ ਤੇ ਮਾਫੀ ਮੰਗ ਲੋ ਜੋ ਸ਼ਰਨ ਆਵੇ ਤਿਸ ਕੰਠ ਲਾਵੇ ਤੇ ਵਾਈ ਗੁਰੂ ਸਾਨੂੰ ਕੰਠ ਲਾਏਗਾ ਤੇ ਆਪਣੇ ਆਪ ਵੀ ਪਰਮਾਤਮਾ ਬਖਸ਼ਿਸ਼ ਕਰੇਗਾ ਉੱਥੇ ਚਲੇ ਵੀ ਗਏ ਐ ਚਲੋ ਅਸੀਂ ਪਹਿਲੇ ਦਰਖਾਸਤ ਲੈ ਕੇ ਗਏ ਸਾਡੀ ਅਪੀਲ ਸੁਣੀ ਗਈ ਫਰਿਆਦ ਸੁਣੀ ਗਈ ਮੌਕਾ ਬਣ ਗਿਆ ਅਸੀਂ ਵੀ ਸ਼ੁਕਰ ਸਾ ਲਿਆ ਅਸੀਂ ਸ਼ਾਂਤੀਮਾਨ ਨੂੰ ਆਈ ਕਿ ਹੁਣ ਅਸੀਂ ਇਕੱਠੇ ਹੋ ਜਾਾਂਗੇ ਸਾਰੇ ਜਾਨੀ ਤੇ ਸਾਡੀ ਪਾਰਟੀ ਮਜ਼ਬੂਤ ਹੋ ਜਾਏਗੀ ਜਿਹੜੇ ਬਾਹਰ ਗਏ ਸੀ ਜਾਂ ਕੱਢੇ ਗਏ ਸੀ ਉਹਨਾਂ ਨੇ ਵੀ ਕਿਹਾ ਕਿ ਅਸੀਂ ਹੁਣ ਪ੍ਰਤੀ ਕਰਾਂਗੇ ਸ਼ੁਰੂ ਜੀ ਸਾਰੇ ਸੁਖ ਦਾ ਸਾਲ ਆਇਆ ਸੀਗਾ ਦੁਨੀਆ ਭਾਰ ਚ ਇੱਕ ਗੱਲ ਚਲ ਗਈ ਸੀ ਵਿਦੇਸ਼ਾਂ ਚ ਵੀ ਲੋਕਾਂ ਨੇ ਕਿਹਾ ਵੀ ਹੁਣ ਇੱਕੋ ਦਿਨ ਦੇ ਵਿੱਚ ਜਿਹੜਾ ਗ੍ਰਾਫ ਇੱਥੇ ਸੀਗਾ ਜੀ ਉਹ ਇੱਥੇ ਚਲਾ ਗਿਆ ਜੀ ਬਿਲਕੁਲ ਦੂਜੇ ਦਿਨ ਜਦੋਂ ਚੌੜੇ ਨੇ ਚੌੜਾ ਸਾਹਿਬ ਨੇ ਚਲਾਈ ਗੋਲੀ ਉਹਦੋਂ ਹੋਰ ਉੱਪਰ ਚਲਾ ਗਿਆ ਸਿਮਠੀ ਗਈ ਲੋਕਾਂ ਦੇ ਮਨ ਚ ਕਿਉਂਕਿ ਇਹ ਸੇਵਾ ਕਰ ਰਹੇ ਐ ਤੇ ਇਹ ਨਹੀਂ ਹੋਣਾ ਚਾਹੀਦਾ ਉਹ ਇਸ ਗੱਲ ਨੂੰ ਵੀ ਨਹੀਂ ਪਾਪ ਸਕੇ ਭਗੌੜੇ ਹੀ ਹੋ ਗਏ ਕਿ ਜਿਹੜੇ ਕਾਲਤਾ ਸਭ ਤੋਂ ਜੇ ਅਸੀਂ ਗੱਲ ਨੂੰ ਮੰਨ ਲਿਆ ਤੇ ਸਾਡਾ ਤੇ ਇਲੈਕਸ਼ਨ ਕਮਿਸ਼ਨ ਨੇ ਮਾਨਤਾ ਖਤਮ ਕਰ ਦੇਣੀ ਜੀ ਮੈਂ ਕਿਹਨੀ ਭਾਵੇਂ ਦੁਨੀਆ ਦੀ ਸਾਰੀਆਂ ਸਾਡੀਆਂ ਮਾਨਤਾ ਖਤਮ ਹੋ ਜਾਣ ਪਰ ਸਾਡੇ ਤਖਤ ਤੋਂ ਮਾਨਤਾ ਨਹੀਂ ਖਤਮ ਹੋਣੀ ਚਾਹੀਦੀ ਉਹਦੀ ਸਿਧਾਂਤ ਦੀ ਉਹਦੀ ਮर्यादा ਦੀ ਉਹਦੀ ਸਰਬਚਤਾ ਦੀ ਉਹਦੀ ਪ੍ਰਭੂਸਤਾ ਨੂੰ ਠੇਸ ਨਹੀਂ ਹੋਣੀ ਚਾਹੀਦੀ ਸਿੱਖ ਦਾ ਇਹ ਫਲਸਫਾ ਜੀ ਤੇ ਦੁਨੀਆ 'ਚ ਬੈਠੇ ਸਿੱਖ ਅਜ ਅਰਦਾਸਾਂ ਕਰਦੇ ਆ ਕਿ ਇਹ ਸੱਚੇ ਪਾਤਸ਼ਾਹ ਇਸ ਤਖਤ ਦੀ लाज ਰੱਖੋ ਨਾ ਤੁਸੀਂ ਸਿੱ ਤਖਤ ਦਾ ਅਪਮਾਨ ਕਰੋ ਪਰ ਉਹਨਾਂ ਨੂੰ ਨਹੀਂ ਸਮਝ ਆ ਰਹੀ ਦੋ ਚਾਰ ਲੀਡਰ ਜਿਹੜੇ ਬੋਲ ਬੋਲ ਕੇ ਬੋਲ ਬੋਲ ਕੇ ਜਿੰਨੀਆਂ ਸਗਤ ਦੂਰੀਆਂ ਬਣੀਆਂ ਸੀ ਉਹਨਾਂ ਨੂੰ ਹੋਰ ਦੂਰ ਕਰ ਦਿੱਤਾ ਤੇ ਤਖਤ ਦੇ ਉਸ ਹੁਕਮਨਾਮੇ ਨੂੰ ਲੀਰੋ ਲੀਰ ਕਰਕੇ ਰੱਖ ਦਿੱਤਾ ਪਰ ਨਹੀਂ ਅਜੇ ਕਾਮ ਜੀ ਹੁੰਦੀ ਹੈ ਅਸੀਂ ਉਹਦੇ ਪਹਿਰੇਦਾਰ ਬੈਠੇ ਆਂ ਪਿੰਡਾਂ ਪਿੰਡਾਂ ਚ ਜਾ ਰਹੇ ਆਂ ਹਰ ਜ਼ਿਲ੍ਹੇ ਚ ਜਾ ਰਹੇ ਆਂ ਹਲਕਿਆਂ ਚ ਜਾ ਰਹੇ ਆਂ ਲੋਕ ਖੁਸ਼ੀ ਖੁਸ਼ੀ ਕਾਪੀਆਂ ਲੈ ਕੇ ਮੱਥਾ ਟੇਕਦੇ ਨੇ ਜਿਵੇਂ ਅਕਾਲ ਤਖਤ ਸਾਹਿਬ ਤੋਂ ਕਾਪੀ ਆਈ ਭਾਵੇਂ ਦੇਖੋ ਸਿਪਾਈਆਂ ਅਸੀਂ ਨੇ ਜਿੱਥੋਂ ਉਹਨਾਂ ਨੇ ਛਪਾਈਆਂ ਸੀ ਉੱਥੋਂ ਛਪਾਈਆਂ ਪਰ ਕਮ ਸੋ ਕਮ ਉਹਨਾਂ ਦੇ ਮਨੁੱਖਾਂ ਕੇ ਸ਼੍ਰੀ ਅਕਾਲ ਤਰ ਸਭ ਤੋਂ ਪ੍ਰਵਾਨ ਹੋ ਕੇ ਆਏ ਆ ਜੀ ਜਿਹੜਾ ਹੁਕਮਨਾਮੇ ਉਹਨਾਂ ਨੇ ਉੱਥੇ ਦਿੱਤੇ ਸੀ ਵੀ ਇਹ ਮੈਂਬਰ ਜਿਹੜੇ ਆ ਕਮੇਟੀ ਬਣ ਕੇ ਭਰਤੀ ਕਰਨਗੇ ਇਹਨਾਂ ਨੂੰ ਕੀ ਤਕਲੀਫ ਸੀ ਉਹ ਹੀ ਕਾਲੀਦਲ ਦੇ ਸੀ ਜੀ ਕਿਹੜੇ ਭਾਜਪਾ ਚੋਂ ਆਏ ਸੀ ਆਮ ਆਦੀ ਪਾਰਟੀ ਚੋਂ ਆਏ ਸੀ ਜਾਂ ਕਾਂਗਰਸ ਵਿੱਚੋਂ ਆਏ ਸੀ ਹੈ ਤੇ ਕਾਲੀਦਲ ਦੇ ਸੀ ਤੁਹਾਡੇ ਹੀ ਸੀ ਫਿਰ ਜੀ ਤੁਸੀਂ ਲੀਡਰ ਬਣਾਏ ਤੁਸੀਂ ਐਮਐਲਏ ਬਣਾਏ ਤੁਸੀਂ ਐਮਪੀ ਬਣਾਏ ਤੁਸੀਂ ਸਾਰਿਆਂ ਨੂੰ ਤੁਸੀਂ ਮੌਕਾ ਦਿੱਤਾ ਸੀਗਾ ਤੇ ਅੱਜ ਕੀ ਤਕਲੀਫ ਹੋ ਗਈ ਹੁਣ ਜੇ ਤੁਸੀਂ ਇੰਨੀ ਦੁਬਦਆ ਰੱਖਣੀ ਹੈ ਇੰਨੀ ਕੁ